ਮੇਰੇ ਸਤਿਕਾਰਯੋਗ ਦਰਸ਼ਕ ਵੀਰੋ, ਸਤਿ ਸ੍ਰੀ ਅਕਾਲ। ਮੈਂ Lakhwinder sandhu ਸੀਰ ਵਾਲੀ। ਤੁਸੀਂ ਆਹ ਜਿਹੜੀਆਂ ਤਸਵੀਰਾਂ ਵੇਖ ਰਹੇ ਹੋ, ਪਿੰਡ ਭੰਗੇ ਵਾਲੇ ਤੋਂ ਮਕੰਦੇ ਵੱਲ ਨੂੰ ਰਸਤਾ ਜਾਂਦਾ ਢਾਣੀਆਂ ਨੂੰ, ਤੇ ਕਾਫੀ ਪਿੰਡਾਂ ਦੇ ਨਾਲ ਇਹਦਾ ਆਉਣਾ ਜਾਣਾ ਹੈ। ਮਕੰਦੇ ਵਾਲਾ, ਕਾਨਿਆਂ ਵਾਲੀ, ਜਗਤ ਸਿੰਘ ਵਾਲਾ ਤੇ ਗਾਂਹ ਗੁਰੂ ਹਰਸਹਾਏ ਤੱਕ ਇਹ ਰੋਡ ਚੱਲਦਾ ਹੈ। ਤੁਹਾਨੂੰ ਆਹ ਤਸਵੀਰਾਂ ਜਿਹੜੀਆਂ ਵਿਖਾ ਰਹੇ ਹਾਂ ਅਸੀਂ, ਬਿਲਕੁਲ ਘੋਨਾ ਪੁਲ ਆ। ਇੱਥੇ ਜਿੰਨੇ ਵੀ ਇੱਕ ਤਾਂ ਸਾਈਨ ਬੋਰਡ ਲੱਗੇ ਨੇ, ਉਹ ਸ਼ਰਾਰਤੀ ਜਿਹੜੇ ਬੰਦੇ ਉਹਨਾਂ ਨੇ ਸਾਰਿਆਂ ਨੇ ਉਹ ਤੋੜ ਦਿੱਤੇ ਆ। ਮੈਂ ਇੱਥੋਂ ਦੀਆਂ ਪੰਚਾਇਤਾਂ ਨੂੰ ਵੀ ਇਹ ਵੀਡੀਓ ਦੇ ਜ਼ਰੀਏ ਬੇਨਤੀ ਕਰੂੰਗਾ, ਮਾਨਯੋਗ ਪਿੰਡ ਭੰਗੇ ਵਾਲਾ, ਮਕੰਦੇ ਵਾਲੀਆਂ ਜਿਹੜੀਆਂ ਢਾਣੀਆਂ ਜਾਂ ਹੋਰ ਆਸੇ-ਪਾਸੇ ਦੀਆਂ ਪੰਚਾਇਤਾਂ ਨੇ, ਉਹ ਵੀ ਥੋੜ੍ਹੀਆਂ ਜਿਹੀਆਂ ਗੌਰ ਕਰਨ ਕਿ ਇਹ ਜਿਹੜਾ ਘੋਨਾ ਪੁਲ ਆ, ਇਹਦੇ ਵੱਲ ਧਿਆਨ ਜ਼ਰੂਰ ਦਿੱਤਾ ਜਾਵੇ। ਇੱਥੇ ਕਦੋਂ ਵੀ ਕੁਛ ਵੀ ਘਟਨਾ ਵਾਪਰ ਸਕਦੀ ਆ। ਵੇਖੋ, ਇੱਕ ਪਹਿਲਾਂ ਇਹ ਜਾਂਦਾ, ਪਹਿਲਾਂ ਮੋੜ ਪਿੱਛੇ ਵੇਖੋ ਬਣ ਜਾਂਦਾ ਇੱਕ। ਸਹਿਜ ਸੁਭਾਅ ਆਉਂਦਾ ਬੰਦਾ, ਕੋਈ ਸਾਈਨ ਨਹੀਂ ਲੱਗਿਆ ਕਿਸੇ ਤਰ੍ਹਾਂ ਦਾ ਕੋਈ। ਅਸੀਂ ਉਹ ਜਿਹੜਾ ਬੋਲਡਰ ਲੱਗਿਆ ਇੱਕ ਸਾਹਮਣੇ ਤੋਂ ਨਜ਼ਰ ਆ ਰਿਹਾ, ਉਹਦੇ ਉੱਤੇ ਸਟਿੱਕਰ ਲਾਏ ਹੋਏ ਨੇ ਲਿਆ ਕੇ, ਤੇ ਉਹ ਵੀ ਪੱਟਣ ਦੀ ਕੋਸ਼ਿਸ਼ ਕਰਦੇ ਨੇ ਸ਼ਰਾਰਤੀ ਵੀ। ਪਰ ਆਹ ਬੇਨਤੀ ਜਿਹੜੀ ਪ੍ਰਸ਼ਾਸਨ ਨੂੰ ਕਰਦੇ ਹਾਂ, ਡਿਸਟ੍ਰਿਕਟ ਮੁਕਤਸਰ ਦਿਆਂ ਨੂੰ, ਵੀ ਜਿਹੜਾ ਘੋਨਾ ਪੁਲ ਆ, ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਕੀਤਾ ਜਾਵੇ ਕਿ ਕੋਈ ਅਣਸੁਖਾਵੀਂ ਘਟਨਾ ਵਾਪਰਨ ਤੋਂ ਪਹਿਲਾਂ ਹੀ ਆਪਾਂ ਇਹਦਾ ਕੋਈ ਹੱਲ ਕਰੀਏ। ਮੇਰੀ ਬੇਨਤੀ ਤੇ ਗੌਰ ਕਰਨਾ ਕਿ ਇਹ ਘੋਨਾ ਪੁਲ ਆ ਜਿਹੜਾ, ਕਦੀ ਵੀ ਕੋਈ ਅਣਸੁਖਾਵੀਂ ਜਿਹੜੀ ਘਟਨਾ ਇੱਥੇ ਵਾਪਰ ਸਕਦੀ ਆ।